ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਲੋਕਾਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਮੁਸਤੈਦ ਆ। ਪੁਲਿਸ ਵਿਭਾਗ ਵੱਲੋਂ ਵੀ ਕਿਹਾ ਜਾਂਦਾ ਕਿ ਅਸੀਂ ਲੋਕਾਂ ਦੀ ਸੁਰੱਖਿਆ ਕਰ ਰਹੇ ਹਾਂ। ਚਲੋ ਚਲੋ ਆਪਣੀ ਉਹ ਡਿਊਟੀ ਉਹ ਪੁਲਿਸ ਵਿਭਾਗ ਤਨਦੇਹੀ ਨਾਲ ਨਿਭਾ ਵੀ ਰਹੇ ਹੋਣਗੇ, ਪਰ ਅਸੀਂ ਮਾਛੀਵਾੜਾ ਦੇ ਤੁਹਾਨੂੰ ਅੱਜ ਮਾਛੀਵਾੜਾ ਦੇ ਹਾਲਾਤ ਦਿਖਾਉਂਦੇ ਹਾਂ, ਜਿੱਥੇ ਦੋ ਪੁਲਿਸ ਚੌਂਕੀਆਂ ਨੇ ਜਿਹਦੇ ਅਧੀਨ ਚਾਲੀ ਪਿੰਡ ਪੈਂਦੇ ਆ ਤੇ ਮੁਲਾਜ਼ਮਾਂ ਦੀ ਘਾਟ ਹੋਣ ਕਾਰਨ ਇੱਥੇ ਚੌਂਕੀਆਂ ਨੂੰ ਤਾਲੇ ਲੱਗੇ ਨੇ। ਆਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਮਾਛੀਵਾੜਾ ਦੀ ਬਲੋਰਪੁਰ ਚੌਂਕੀ ਆ ਜਿੱਥੇ ਤਾਲਾ ਲੱਗਿਆ ਹੋਇਆ ਵਾ। ਦੋ ਮੁਲਾਜ਼ਮ ਇੱਥੇ, ਦੋਵੇਂ ਡਿਊਟੀ ਤੇ ਕਿਤੇ ਬਾਹਰ ਗਏ ਹੋਏ ਆ ਕੰਮ ਕਰਨ ਲਈ, ਮੌਕਾ ਦੇਖਣ ਲਈ। ਸੋ ਇਹ ਮੁਲਾਜ਼ਮਾਂ ਦੀ ਘਾਟ ਕਾਰਨ ਇੱਥੇ ਅੱਜ ਤਾਲਾ ਲੱਗਿਆ ਰਹਿੰਦਾ ਵਾ। ਜ਼ਿਆਦਾਤਰ ਜਿਹੜੇ ਪਿੰਡ ਵਾਸੀਆਂ ਨਾਲ ਗੱਲ ਕੀਤੀ ਆ ਵੀ ਇੱਥੇ ਤਾਲਾ ਹੀ ਲੱਗਿਆ ਰਹਿੰਦਾ ਵਾ, ਕੋਈ ਮੁਲਾਜ਼ਮ, ਦੋ ਮੁਲਾਜ਼ਮ ਹੁੰਦੇ ਆ, ਕਦੇ ਕਿਤੇ ਜਾਣਾ ਪੈਂਦਾ। ਸਾਨੂੰ ਜਦੋਂ ਕੋਈ ਸ਼ਿਕਾਇਤ ਹੁੰਦੀ ਆ, ਕੋਈ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਮਾਛੀਵਾੜਾ ਤੋਂ ਇੱਥੋਂ ਅਠਾਰਾਂ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਉੱਥੇ ਜਾ ਕੇ ਜਾ ਕੇ ਸ਼ਿਕਾਇਤ ਦਰਜ ਕਰਾਉਣੀ ਪੈਂਦੀ ਆ, ਉੱਥੇ ਹੀ ਫੈਸਲਾ ਹੁੰਦਾ ਵਾ। ਸੋ ਸਰਕਾਰਾਂ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਆ ਕਿ ਅਸੀਂ ਉਹਨਾਂ ਨੂੰ ਨੌ- ਰੋਜ਼ਗਾਰ ਨੌਕਰੀ ਦੇਣੀ ਆ। ਜੇਕਰ ਨੌ- ਰੋਜ਼ਗਾਰ ਨੌਕਰੀਆਂ ਦੇਣੀਆਂ ਤਾਂ ਪੁਲਿਸ ਮੁਲਾਜ਼ਮ ਭਰਤੀ ਕਰੋ ਤਾਂ ਜੋ ਲੋਕਾਂ ਦੀ ਸੁਰੱਖਿਆ ਕੀਤੀ ਜਾ ਜਾਵੇ, ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਪਹੁੰਚੇ ਹਾਂ ਮਾਛੀਵਾੜਾ ਥਾਣਾ ਦੀ ਪੈਂਦੀ ਸ਼ੇਰਪੁਰ ਚੌਂਕੀ, ਪੁਲਿਸ ਚੌਂਕੀ ਸ਼ੇਰਪੁਰ, ਜੋ ਕਿ ਪਿਛਲੇ ਡੇਢ ਸਾਲ ਤੋਂ ਬੰਦ ਪਈ ਆ। ਮੁਲਾਜ਼ਮਾਂ ਦੀ ਘਾਟ ਕਾਰਨ ਇੱਥੇ ਤਾਲਾ ਲੱਗਿਆ ਵਾ ਤੇ ਇਹ ਕਰੀਬ ਚਾਲੀ ਪਿੰਡ ਜਿਹੜੇ ਪੈਂਦੇ ਆ ਬਲੋਰਪੁਰ ਤੇ ਸ਼ੇਰਪੁਰ ਪੁਲਿਸ ਚੌਂਕੀ ਦੋਵਾਂ ਦੀ ਚਾਲੀ ਪਿੰਡਾਂ ਦੀ ਜਿਹੜੀ ਸੁਰੱਖਿਆ ਵਾ ਹੁਣ ਉਹ ਕੇਵਲ ਮਾਛੀਵਾੜਾ ਥਾਣਾ ਦੇ ਸਪੁਰਦ ਆ। ਇੱਥੇ ਦੋਵੇਂ ਚੌਂਕੀ ਦੇ ਮੁਲਾਜ਼ਮ, ਇੱਕ ਤਾਂ ਬੰਦ ਕਰ ਦਿੱਤੀ ਗਈ, ਇੱਕ ਚ ਸਿਰਫ ਦੋ ਮੁਲਾਜ਼ਮ ਆ। ਸੋ ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਆ ਇੱਕ ਵੀ ਆ ਇੱਥੇ ਵੀ ਪਿਛਲੇ ਡੇਢ ਸਾਲ ਤੋਂ ਤਾਲਾ ਲੱਗਿਆ ਹੋਇਆ ਵਾ ਤੇ ਆ ਅੰਦਰ ਜਿਹੜੀ ਇਹ ਬਿਲਡਿੰਗ ਆ ਉਹ ਮੁਲਾਜ਼ਮਾਂ ਦੀ ਘਾਟ ਕਾਰਨ ਖਸਤਾ ਹਾਲਤ ਹੋ ਚੁੱਕੀ ਆ। ਇੱਥੇ ਕੋਈ ਮੁਲਾਜ਼ਮ ਨਹੀਂ, ਡੇਢ ਸਾਲ ਤੋਂ ਬੰਦ ਪਈ ਆ। ਇਹ ਪਿੰਡਾਂ ਦੇ ਲੋਕਾਂ ਨੂੰ ਵੀ ਆਪਣੀਆਂ ਸ਼ਿਕਾਇਤਾਂ ਦਰਜ ਕਰਾਉਣ ਲਈ, ਨਿਪਟਾਰਾ ਕਰਾਉਣ ਲਈ ਬੜੀ ਦੂਰ ਮਾਛੀਵਾੜਾ ਪੁਲਿਸ ਥਾਣਾ ਪੈਂਦਾ, ਜੋ ਕਿ ਤੇ ਮਾਛੀਵਾੜਾ ਥਾਣਾ ਜੋ ਕਿ ਪੰਦਰਾਂ ਤੋਂ ਵੀਹ ਕਿਲੋਮੀਟਰ ਆ। ਇੱਕ ਹੋਰ ਤੁਹਾਨੂੰ ਅਸੀਂ ਇੱਕ ਹੈਰਾਨੀ ਨਾਲ ਖੁਲਾਸਾ ਦੱਸਦੇ ਹਾਂ ਕਿ ਮਾਛੀਵਾੜਾ ਸ਼ਹਿਰ ਅਤੇ ਪਿੰਡਾਂ ਦੀ ਆਬਾਦੀ ਜਦੋਂ ਪਿਛਲੇ ਸਮੇਂ ਦੌਰਾਨ ਪੰਜਾਹ ਸੱਠ ਹਜ਼ਾਰ ਸੀ, ਉਸ ਟਾਈਮ ਮਾਛੀਵਾੜਾ ਥਾਣਾ ਵਿੱਚ ਪੰਜਾਹ ਤੋਂ ਪਚਵੰਜਾ ਮੁਲਾਜ਼ਮ ਸਨ ਤੇ ਬਲੋਲਪੁਰ ਪੁਲਿਸ ਚੌਂਕੀ ਦੇ ਵਿੱਚ ਸੱਤ ਅੱਠ ਦਸ ਦਸ ਮੁਲਾਜ਼ਮ ਰਹਿੰਦੇ ਸਨ। ਹੁਣ ਮਾਛੀਵਾੜਾ ਤੇ ਇਸ ਦੇ ਆਸ-ਪਾਸ ਇਲਾਕਿਆਂ ਦੀ ਜਿਹੜੀ ਆਬਾਦੀ ਆ ਉਹ ਲੱਖ ਤੋਂ ਪਹੁੰਚ ਗਈ ਮਾਛੀਵਾੜਾ ਥਾਣਾ ਲੱਖ ਤੋਂ ਉੱਪਰ, ਤੇ ਮੁਲਾਜ਼ਮ ਸਿਰਫ ਨੇ ਪੱਚੀ, ਦੋ ਚੌਂਕੀਆਂ ਤਾਲੇ। ਤੋਂ ਸੋ ਫਿਰ ਲੋਕਾਂ ਦੀ ਸੁਰੱਖਿਆ ਕਿੱਦਾਂ ਹੋਊਗੀ, ਕਿੱਦਾਂ ਨਸ਼ੇ ਬੰਦ ਹੋਣਗੇ, ਕਿੱਦਾਂ ਜੁਰਮ ਨੂੰ ਕਾਬੂ ਪਾਇਆ ਜਾਵੇਗਾ, ਇਹ ਤਾਂ ਜਾਂ ਸਰਕਾਰ ਦੱਸ ਸਕਦੀ ਆ ਜਾਂ ਪੁਲਿਸ ਅਧਿਕਾਰੀ ਦੱਸ ਸਕਦੀ। ਪੱਚੀ ਮੁਲਾਜ਼ਮਾਂ ਨਾਲ ਇੱਕ ਲੱਖ ਬੰਦੇ ਦੀ ਸੁਰੱਖਿਆ ਕਿਵੇਂ ਹੋ ਸਕਦੀ ਹੈ?
ਜੀ ਮੁਲਾਜ਼ਮ ਨਾ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ ਜੀ।
ਇਹ ਸਾਰੇ ਕਿੰਨੇ ਪਿੰਡ ਪੈਂਦੇ ਆ ਮੁਲਾਜ਼ਮ ਚੌਕੀ ਦੇ? ਕਿਹੜੇ ਕਿਹੜੇ ਪਿੰਡ ਲੱਗਦੇ ਆ ਮੁਲਾਜ਼ਮ ਇਸ ਕੋਲ?
ਵੀਹ ਪਿੰਡ ਹੋਣਗੇ ਜੀ ਘੱਟੋ ਘੱਟ ਚੌਂਕੀ ਨੂੰ ਜੀ। ਹੁਣ ਤਾਂ ਸ਼ੇਰਪੁਰ ਵਾਲੀ ਚੌਂਕੀ ਵੀ ਐਡਜਸਟ ਕਰਤੀ ਇਹਦੇ ਵਿੱਚ।
ਤੁਸੀਂ ਪੰਚਾਇਤ ਵੱਲੋਂ ਜਾ ਕੇ ਆਏ ਸੀ ਪੁਲਿਸ ਉੱਥੇ ਅਧਿਕਾਰੀਆਂ ਨੂੰ?
ਗਿਆ ਜੀ, ਕਈ ਵਾਰ ਕਿਹਾ ਵੀ ਮੁਲਾਜ਼ਮ ਚਾਹੀਦੇ ਨੇ, ਪਰ ਕੋਈ ਗੌਰ ਹੀ ਨਹੀਂ ਕਰ ਰਿਹਾ ਜੀ।
ਜੇ ਕੋਈ ਝਗੜਾ ਹੁੰਦਾ, ਲੜਾਈ ਹੁੰਦੀ, ਫਿਰ ਤੁਹਾਨੂੰ ਕਿੱਥੇ ਜਾਣਾ ਪੈਂਦਾ?
ਮਾਛੀਵਾੜਾ ਸਾਹਿਬ।
ਫਿਰ ਦੂਰ ਨਹੀਂ ਲੱਗਾ ਤੁਹਾਨੂੰ ਮਾਛੀਵਾੜਾ ਜਾਣਾ?
ਹੈ ਤਾਂ ਦੂਰ ਹੈ ਜੀ, ਹੁਣ ਕੋਈ ਪ੍ਰੋਬਲਮ ਤਾਂ ਹੱਲ ਕੋਈ ਕਰਨੀ ਓ ਪੈਣੀ ਹੈ।
ਸਰਕਾਰ ਤਾਂ ਕਹਿੰਦੀ ਵੀ ਅਸੀਂ ਨੌਕਰੀ ਦੇ ਰਹੇ ਹਾਂ, ਘਰ ਘਰ ਮੁਲਾਜ਼ਮ ਭਰਤੀ ਕਰ ਰਹੇ ਹਾਂ।
ਚਲੋ ਉਹ ਉਹ ਆਪਣੇ ਜਗ੍ਹਾ ਸੱਚੇ ਨੇ, ਅਸੀਂ ਆਪਣੀ ਜਗ੍ਹਾ ਸੱਚੇ ਹਾਂ।
ਤੁਸੀਂ ਕੀ ਮੰਗ ਕੀ ਕਰਦੇ ਹੋ ਪਿੰਡ ਵਾਸੀਆਂ ਵੱਲੋਂ?
ਮੰਗ ਤਾਂ ਅਸੀਂ ਕਹਿੰਦੇ ਵੀ ਇੱਥੇ ਚੌਂਕੀ 'ਚ ਮੁਲਾਜ਼ਮ ਹੋਣ, ਸਭ ਦੀ ਸੁਰੱਖਿਆ ਹੋਵੇ, ਕਿਸੇ ਨੂੰ ਦੂਰ ਨੇੜੇ ਨਾ ਜਾਣਾ ਪਵੇ, ਜੇ ਮੁਲਾਜ਼ਮ ਚਾਹੀਦੇ ਨੇ। ਜੇ ਮੁਲਾਜ਼ਮ ਹੋਣ ਤਾਂ ਇਹ ਆਪ ਵੀ ਸੁਰੱਖਿਅਤ ਨੇ, ਕੋਈ ਛੁੱਟੀ ਤੇ ਚਲੇ ਜਾਵੇ, ਦੋ ਹਾਜ਼ਰ ਰਹਿਣ। ਹੁਣ ਜੇ ਮੰਨ ਲਓ ਦੋ ਮੁਲਾਜ਼ਮ ਨੇ, ਉਹ ਕੀ ਛੁੱਟੀ ਤੇ ਜਾਣਗੇ, ਕੀ ਉਹ ਘਰੇ ਜਾਣਗੇ, ਕੀ ਉਹ ਚੌਂਕੀ 'ਚ ਰਹਿਣਗੇ?
ਨਸ਼ਾ ਕੁਝ ਘਟਿਆ ਜੀ ਪਿੰਡਾਂ ਚ ਅੱਗੇ ਨਾਲੋਂ ਕਿ ਨਹੀਂ?
ਬਹੁਤ ਫਰਕ ਪਿਆ ਜੀ, ਬਹੁਤ ਬਹੁਤ।
ਘਟ ਗਿਆ ਅੱਗੇ ਨਾਲੋਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ, ਮੇਰਾ ਪਿੰਡ ਕੱਚਾ ਮਾਛੀਵਾੜਾ ਹੈ। ਇਹ ਜਿਹੜੀਆਂ ਸਾਡੇ ਦੋ ਚੌਂਕੀਆਂ ਲੱਗਦੀਆਂ ਸੀਗੀਆਂ ਪਹਿਲਾਂ ਸਾਨੂੰ ਸ਼ੇਰਪੁਰ ਤੇ ਬਹਿਲੋਲਪੁਰ, ਇਹ ਪਿਛਲੇ ਲਗਭਗ ਡੇਢ ਸਾਲ ਤੋਂ ਤਾਂ ਜਿਹੜੀ ਸ਼ੇਰਪੁਰ ਚੌਂਕੀ ਹੈ ਉਹ ਬੰਦ ਪਈ ਹੈ ਤੇ ਹੁਣ ਨਵੀਂ ਜਿਹੜੀ ਜਾਣਕਾਰੀ ਮਿਲੀ ਹੈ ਉਹ ਤੋਂ ਪਤਾ ਲੱਗਿਆ ਕਿ ਬਹਿਲੋਲਪੁਰ ਚੌਂਕੀ ਵੀ ਹੈ ਜਿਹੜੀ ਉਹ ਬਿਨਾਂ ਕਿਸੇ ਆਪਣੇ ਪੁਲਿਸ ਅਧਿਕਾਰੀ ਕੋਈ ਉੱਥੇ ਹੈ ਨਹੀਂ ਆ, ਤਾਂ ਉਹਦੇ ਕਰਕੇ ਉਹ ਵੀ ਬੰਦ ਹੋ ਚੁੱਕੀ ਹੈ। ਸੋ ਇਲਾਕੇ ਵਾਸਤੇ ਬਹੁਤ ਇਹ ਪਰੇਸ਼ਾਨੀ ਦੀ ਗੱਲ ਹੈ ਕਿਉਂਕਿ ਰੋਜ਼ ਨਵੀਆਂ ਤੋਂ ਨਵੀਆਂ ਘਟਨਾਵਾਂ ਵੱਧ ਰਹੀਆਂ, ਰੋਜ਼ ਨਵੀਆਂ ਚੋਰੀਆਂ ਹੋ ਰਹੀਆਂ, ਡਾਕੇ ਪੈ ਪੈ ਰਹੇ ਆ। ਸੋ ਸਾਨੂੰ ਇਹ ਮਜਬੂਰੀ ਹੋਈ ਵੀ ਆ ਵੀ ਅਸੀਂ ਜਾਈਏ ਕਿੱਥੇ।
ਸਰਕਾਰ ਤਾਂ ਕਹਿ ਰਹੀ ਹੈ ਜੀ ਅਸੀਂ ਨੌਕਰੀਆਂ ਭਰਤੀ ਕਰੀਆਂ ਜੀ, ਨਸ਼ੇ ਨੂੰ ਕਾਬੂ ਕਰ ਰਹੀ ਹੈ।
ਦੇਖੋ ਜੀ, ਸਰਕਾਰ ਜੋ ਮਰਜ਼ੀ ਕਹੀ ਜਾਵੇ ਹਨਾ, ਜਿੰਨਾ ਚਿਰ ਆਪਾਂ ਨੂੰ ਜ਼ਮੀਨ ਲੈਵਲ ਤੇ, ਗਰਾਊਂਡ ਲੈਵਲ ਤੇ ਆ ਕੇ ਆਪਾਂ ਦੇਖਦੇ ਨਹੀਂ। ਹੁਣ ਆਪਾਂ ਨੂੰ ਦਿਖਦਾ ਹੀ ਆ ਵੀ ਡੇਢ ਸਾਲ ਤੋਂ ਇਹ ਚੌਂਕੀ ਆ ਜਿਹੜੀ ਬੰਦ ਪਈ ਹੈ, ਬਹਿਲੋਲਪੁਰ ਦੀ ਚੌਂਕੀ ਬੰਦ ਪਈ ਆ। ਸਾਨੂੰ ਇੱਥੋਂ ਜੇ ਰਾਤ ਨੂੰ ਕੋਈ ਦੁਰਘਟਨਾ ਹੁੰਦੀ ਹੈ ਤਾਂ ਸਾਨੂੰ ਘੱਟੋ ਘੱਟ ਬਾਰਾਂ ਪੰਦਰਾਂ ਕਿਲੋਮੀਟਰ ਜਾ ਕੇ ਮਾਛੀਵਾੜਾ ਸਾਹਿਬ 'ਚ ਜਾ ਕੇ ਰਿਪੋਰਟ ਲਿਖਾਉਣੀ ਪਊਗੀ। ਉਦੋਂ ਤੱਕ ਤਾਂ ਕੋਈ ਨਾ ਕੁਝ ਦਾ ਕੁਝ ਚੋਰ ਕਿਤੋਂ ਦੇ ਕਿਤੇ ਪਹੁੰਚ ਜਾਂਦੇ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਵੀ ਜਿਹੜੀਆਂ ਇਹ ਬੰਦ ਪਈਆਂ ਚੌਂਕੀਆਂ ਇਹਨਾਂ ਨੂੰ ਦੁਬਾਰਾ ਖੋਲ੍ਹਿਆ ਜਾਵੇ ਤਾਂ ਜੋ ਜਿਹੜੇ ਆਮ ਇੱਥੇ ਲੋਕ ਤੁਰੇ ਫਿਰਦੇ ਆ ਉਹ ਥੋੜ੍ਹੇ ਜਿਹੇ ਨਿਡਰ ਹੋ ਕੇ ਤੁਰ ਫਿਰ ਸਕਣ ਤੇ ਜਿਹੜਾ ਲੋਕਾਂ ਦੀ ਸੁਰੱਖਿਆ ਹੋ ਸਕੇ।
ਦੇਖੋ, ਜੋ ਅੱਜ ਪੰਜਾਬ ਦੀ ਲਾਅ ਐਂਡ ਆਰਡਰ the situation ਆ, ਉਹ ਕਿਸੇ ਤੋਂ ਲੁਕੀ ਨਹੀਂ ਹੋਈ। ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜੀ ਸੱਤਾਧਾਰੀ ਸਰਕਾਰ ਆ, ਆਮ ਆਦਮੀ ਪਾਰਟੀ ਦੇ ਆਪਣੇ ਵਰਕਰ, ਆਪਣੇ ਲੀਡਰ ਸੁਰੱਖਿਅਤ ਨਹੀਂ ਹੈਗੇ। ਤੁਸੀਂ ਪਿੱਛੇ ਦੇਖਿਆ ਜਲੰਧਰ ਕਿਵੇਂ ਸ਼ਰੇਆਮ ਗੋਲੀਆਂ ਚੱਲੀਆਂ ਨੇ। ਸੋ ਜੋ ਸਾਡਾ ਮੇਰਾ ਆਪਣਾ ਹਲਕਾ ਸਮਰਾਲਾ, ਤੇ ਉਹਦੇ ਵਿੱਚ ਦੇਖਿਆ ਜਾਵੇ ਜਿਹੜੀ ਇਹ ਸ਼ੇਰਪੁਰ ਵਾਲੀ ਚੌਂਕੀ ਉਹ ਲੰਬੇ ਸਮੇਂ ਤੋਂ ਬੰਦ ਪਈ ਆ, ਕੇਵਲ ਇਸ ਲਈ ਕਿਉਂਕਿ ਮੁਲਾਜ਼ਮਾਂ ਦੀ ਘਾਟ ਆ। ਦੂਸਰੀ ਜੋ ਬਲੋਲਪੁਰ ਚੌਂਕੀ ਆ, ਉਹ ਵੀ ਜੇ ਸ਼ਾਮ ਨੂੰ ਜਾਂਦੇ ਹੋ ਤਾਂ ਵਿਚਾਰੇ ਜਿਹੜੇ ਉੱਤੇ ਮੁਲਾਜ਼ਮ ਨੇ ਜਿੰਦਾ ਲਾ ਕੇ ਘਰਾਂ ਨੂੰ ਜਾਂਦੇ, ਕਿਉਂਕਿ ਮੁਲਾਜ਼ਮ ਹੈ ਨਹੀਂ ਨਾ ਮਾਛੀਵਾੜਾ ਸ਼ਹਿਰ ਦੇ ਵਿੱਚ ਮੁਲਾਜ਼ਮ ਨੇ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਕਿਹਦੇ ਆਸਰੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ, ਕਿਉਂਕਿ ਜਿੰਨੀ ਨਫਰੀ ਆ ਉਹ ਬਹੁਤ ਘੱਟ ਆ। ਦੂਜੇ ਪਾਸੇ ਠੀਕ ਆ, ਸਰਕਾਰ ਨੇ ਆਪਰੇਸ਼ਨ ਪ੍ਰਹਾਰ ਚਲਾਇਆ, ਫੜ ਰਹੇ ਨੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਜਾਂ ਜਿਹੜੇ ਗਲਤ ਕੰਮਾਂ 'ਚ ਲੱਗੇ ਨੇ, ਪਰ ਜੇ ਆਪਾਂ ਇਹਨਾਂ ਤੇ ਨਿਗਾਹ ਮਾਰ ਕੇ ਦੇਖੀਏ ਕਿਹੜੇ ਬੰਦੇ ਫੜੇ ਜਾ ਰਹੇ ਨੇ, ਜਿਹੜੇ ਵਿਚਾਰੇ ਥੱਲੇ ਪਿਆਦੇ ਨੇ। ਹਜੇ ਤੱਕ ਕਿੰਗ ਪਿੰਨ ਕਿਉਂ ਨਹੀਂ ਫੜਿਆ ਗਿਆ, ਜਿਨ੍ਹਾਂ ਦੇ ਕਰਕੇ ਇਹ ਨਸ਼ੇ ਦਾ ਸਾਰਾ ਕਾਰੋਬਾਰ ਚੱਲ ਰਿਹਾ ਸਾਡੇ ਹਲਕੇ ਦੇ ਵਿੱਚ, ਉਹਨਾਂ ਤੇ ਅਜੇ ਤੱਕ ਕੋਈ ਗੱਲ ਨਹੀਂ ਕੀਤੀ ਗਈ। ਸੋ ਜੇ ਸਰਕਾਰ ਦੀ ਮੈਂ ਤਾਂ ਬੇਨਤੀ ਕਰਦਾ ਵੀ ਇਕੱਲੇ ਛੋਟਿਆਂ ਨੂੰ ਨਾ ਫੜੋ, ਜੇ ਕੋਈ ਬੰਦਾ ਇਹਨਾਂ ਨੂੰ ਪਤਾ ਵੀ ਕੋਈ ਵੱਡਾ ਮਗਰਮੱਛ ਆ ਉਹਨੂੰ ਫੜੋ, ਤਾਂ ਕਿ ਲੋਕਾਂ ਦੇ ਸਾਹਮਣੇ ਚਿਹਰੇ ਨੰਗੇ ਹੋਣ ਤੇ ਇਹ ਜਿਹੜੀ ਸਾਡੀ ਨੌਜਵਾਨੀ ਆ ਇਹ ਨਸ਼ਿਆਂ ਤੋਂ ਅਤੇ ਅਜਿਹੇ ਜਿਹੜੇ ਬੰਦੇ ਨੇ ਉਹਨਾਂ ਤੋਂ ਬ- ਬਚ ਕੇ ਰਵੇ ਅਤੇ ਪੰਜਾਬ ਦਾ ਭਵਿੱਖ ਸੁਰੱਖਿਅਤ ਹੋ ਸਕੇ।